ਪੀੜਤਾਂ ਵੱਲੋਂ ਜਾਂ ਬੀਬਾ ਜੀ ਵੱਲੋਂ ਇੱਕ ਰਾਸ਼ਨ ਦਾ ਟਰੱਕ।
ਅੱਜ ਜਿਵੇਂ ਪਿਛਲੇ ਕਈ ਦਿਨਾਂ ਤੋਂ ਪੰਜਾਬ ਦੇ ਵਿੱਚ ਜੋ ਤਰਾਸਦੀ, ਜੋ ਕੁਦਰਤੀ ਕਰੋਪੀ ਆਈ ਹੋਈ ਹੈ, ਉਹਨੂੰ ਧਿਆਨ 'ਚ ਰੱਖਦੇ ਹੋਏ ਅੱਜ ਅਸੀਂ ਇੱਥੋਂ ਬਠਿੰਡਾ ਸ਼ਹਿਰ ਹੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਇੱਕ ਟਰੱਕ ਭੇਜਿਆ ਹੈਗਾ ਸੁੱਕੇ ਲੰਗਰ ਦਾ, ਜਿਹਦੇ ਵਿੱਚ ਆਟਾ, ਦਾਲ, ਨਮਕ, ਨੂਣ, ਮਿਰਚ, ਹਲਦੀ ਔਰ ਆਪਣਾ ਖੰਡ, ਇਹ ਸਮਾਨ ਪਾ ਕੇ ਅਸੀਂ, ਦਾਲ ਇਹ ਪਾ ਕੇ ਅਸੀਂ ਤੇ ਨਾਲ 300 400 ਡੱਬਾ ਪਾਣੀ ਦਾ ਹੈਗਾ ਗਾ, ਬਿਸਕੁਟਾਂ ਦੇ ਪੈਕਟ ਹੈ, ਉਹ ਭੇਜਿਆ ਹੈਗਾ ਗਾ ਜਲਾਲਾਬਾਦ ਏਰੀਆ ਦੇ ਵਿੱਚ।
ਜੇ ਦੇਖਿਆ ਜਾਵੇ ਤਾਂ ਕੋਈ ਨੰਬਰ ਵੀ ਜਾਰੀ ਕੀਤਾ ਗਿਆ ਹੈ?
ਸਾਡੇ, ਹਾਂਜੀ, ਬਿਲਕੁਲ, ਸਾਡੇ ਨਾ ਸੈਂਟਰ ਆਪਣਾ ਕੇਂਦਰ ਖੋਲ੍ਹਿਆ ਗਿਆ ਜਲੰਧਰ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਵੱਲੋਂ, ਔਰ ਜੇ ਕਿਸੇ ਸ਼ਹਿਰ ਵਾਸੀ ਨੇ ਜਾਂ ਕਿਸੇ ਨੇ ਵੀ ਕੋਈ ਉੱਥੇ ਲੋੜ ਹੈਗੀ ਆ, ਫੋਨ ਕਰ ਸਕਦਾ। ਜੇ ਕਿਸੇ ਨੇ ਕੋਈ ਸਮਾਨ ਦੇਣਾ ਹੈ, ਤਾਂ ਵੀ ਉੱਥੇ ਗੱਲ ਕਰ ਸਕਦਾ। ਜੇ ਕਿਸੇ ਨੂੰ ਰਿਕੁਆਇਰਮੈਂਟ ਹੈਗੀ ਹੈ ਹੜ੍ਹ ਪੀੜਤ ਏਰੀਆ ਦੇ ਵਿੱਚ, ਉਹ ਵੀ ਫੋਨ ਕਰ ਸਕਦਾ। ਇਹ ਪੰਜਾਬ ਵਾਸਤੇ, ਸਾਰੇ ਜਿਨ੍ਹਾਂ ਨੂੰ ਅਫੈਕਟਡ ਉਹਨਾਂ ਵਾਸਤੇ ਕੇਂਦਰ ਬਣਾਇਆ ਹੈਗਾ। ਜੋ ਮੈਂ ਅਪੀਲ ਕਰਦਾ ਤੁਹਾਡੇ ਜਰੀਏ ਬਠਿੰਡਾ ਸ਼ਹਿਰ ਵਾਸੀਆਂ ਨੂੰ, ਜਿਹੜੇ ਹਾਲਾਤ ਉੱਥੇ ਬਹੁਤ ਮਾੜੇ ਆ। ਅਸੀਂ ਆਪਦੇ ਲੈਵਲ ਦੇ ਉੱਤੇ ਪਹਿਲਾਂ ਕਿਸ਼ਤੀਆਂ ਭੇਜੀਆਂ, ਫਿਰ ਹੁਣ ਇਹ ਟਰੱਕ ਭੇਜਿਆ ਹੈਗਾ ਗਾ। ਆਉਣ ਵਾਲੇ 2-3 ਦਿਨਾਂ ਤੱਕ ਅਸੀਂ ਇੱਕ ਪਸ਼ੂਆਂ ਵਾਸਤੇ ਜਿਹੜਾ ਹਰੇ ਚਾਰੇ ਦਾ ਟਰੱਕ ਭੇਜਾਂਗੇ, ਕਿਉਂਕਿ ਉੱਥੇ ਹੁਣ ਸਮਾਨ ਤਾਂ ਬਹੁਤ ਪਹੁੰਚ ਗਿਆ, ਰਾਸ਼ਨ ਤਾਂ ਬਹੁਤ ਪਹੁੰਚ ਗਿਆ, ਇੱਕ ਦਵਾਈਆਂ ਦੀ ਵੱਧ ਲੋੜ ਹੈ, ਤਰਪਾਲਾਂ ਦੀ ਲੋੜ ਹੈ ਤੇ ਇੱਕ ਉੱਥੇ ਪਸ਼ੂਆਂ ਵਾਸਤੇ ਚਾਰੇ ਦੀ ਵੱਧ ਲੋੜ ਹੈ। ਉਹ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਭੇਜਾਂਗੇ। ਔਰ ਮੈਂ ਖਾਸ ਤੌਰ ਦੇ ਉੱਤੇ ਬੇਨਤੀ ਕਰਦਾ, ਅਸੀਂ ਤਾਂ ਜਿਹੜੀ ਪੰਜਾਬੀ ਸਾਡੀ ਜਿਹੜੀ ਕੌਮ ਕਹਿ ਲਓ ਤੁਸੀਂ, ਅਸੀਂ ਲੋਕਾਂ ਦੀ ਸੇਵਾ ਵਾਸਤੇ ਹਾਜ਼ਰ ਰਹਿੰਦੇ ਹਾਂ। ਅੱਜ ਤਾਂ ਸਾਡੇ ਆਪਦੇ ਪਰਿਵਾਰਾਂ ਦੇ ਉੱਤੇ ਇਹ ਭੀੜ ਪਈ ਹੈ ਤੇ ਆਪਾਂ ਨੂੰ ਸਾਰਿਆਂ ਨੂੰ ਰਲ ਕੇ ਉਹਨਾਂ ਦਾ ਸਾਥ ਦੇਣਾ ਚਾਹੀਦਾ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਹਾਲਾਤ ਜਿਹੜੇ ਹੈਗੇ ਗੇ, ਹੋਰ ਵੀ ਮਾੜੇ ਹੋਣਗੇ, ਉੱਥੇ ਬਿਮਾਰੀਆਂ ਵੀ ਫੈਲਣਗੀਆਂ, ਉੱਥੇ ਘਰਾਂ ਦੇ ਵਿੱਚ ਤੇੜਾਂ ਵੀ ਆਉਣਗੀਆਂ। ਆਪਾਂ ਉਹਦੇ ਮੱਦੇਨਜ਼ਰ ਰੱਖਦੇ ਹੋਏ ਉਹਨਾਂ ਦੇ ਨਾਲ ਖੜੀਏ।
ਮੈਂ ਸਮੂਹ ਬਠਿੰਡਾ ਸ਼ਹਿਰ ਦੀ ਲੀਡਰਸ਼ਿਪ ਨੂੰ, ਬਬਲੀ ਜੀ ਦੀ ਅਗਵਾਈ ਦੇ ਹੇਠ ਸਾਰੇ ਵਰਕਰਾਂ ਨੇ ਜਿਹੜਾ ਹਿੰਮਤ ਮਾਰਿਆ ਹੈ ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜਾ ਇੱਕ ਸੈਂਟਰ ਖੋਲ੍ਹਿਆ ਗਿਆ ਹੈ ਜਲੰਧਰ ਵਿੱਚ, ਪਠਾਨਕੋਟ ਚੌਕ ਕਿਹਾ ਜਾਂਦਾ ਹੈ ਲੁਧਿਆਣੇ, ਜਲੰਧਰ ਸ਼ਹਿਰ ਦੇ ਵਿੱਚ, ਜਿੱਥੋਂ ਇੱਕ ਇਹ ਹੈਲਪਲਾਈਨ ਨੰਬਰ ਜਾਰੀ ਕੀਤਾ ਹੈ ਤੇ ਇੱਥੇ ਇੱਕ ਖੋਲ੍ਹਿਆ ਗਿਆ, ਜਿੱਥੇ ਜਿੱਥੇ ਜਿਹਨੂੰ ਜਿਸ ਚੀਜ਼ ਦੀ ਲੋੜ ਹੈ, ਉੱਥੇ ਤੁਸੀਂ ਇਸ ਨੰਬਰ 'ਚ ਫੋਨ ਕਰਕੇ ਹੜ੍ਹ ਪੀੜਤ ਇਲਾਕੇ ਦੇ ਲੋਕੀ ਆਪਣੀ ਮੰਗ ਰੱਖ ਸਕਦੇ ਨੇ। ਤੇ ਮੈਂ ਅੱਜ ਬਠਿੰਡੇ ਸ਼ਹਿਰ ਦੇ ਲੋਕਾਂ ਦਾ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਪਹਿਲੇ ਵੀ ਜਿਹੜੀ ਬਹੁਤ ਵੱਡੀ ਲੋੜ ਸੀ ਕਿਸ਼ਤੀਆਂ ਦੀ ਤੇ ਪੀਣ ਦੇ ਪਾਣੀ ਦੀ, 4 ਦਿਨ ਪਹਿਲੇ ਇਹਨਾਂ ਸਾਰਿਆਂ ਨੇ ਹੰਭਲਾ ਮਾਰ ਕੇ ਇੱਥੋਂ ਕਿਸ਼ਤੀਆਂ ਤੇ ਪੀਣ ਦਾ ਪਾਣੀ ਭੇਜਿਆ। ਅੱਜ ਇੱਕ ਹੋਰ ਟਰੱਕ ਭਰ ਕੇ ਖਾਣ ਪੀਣ ਦਾ ਸਮਾਨ ਭੇਜ ਰਹੇ ਨੇ। ਮੈਂ ਸਮੂਹ ਦੇਸ਼ ਭਰ ਦੇ ਲੋਕਾਂ ਨੂੰ, ਵਿਦੇਸ਼ਾਂ 'ਚ ਬੈਠੇ ਸਾਡੇ ਭੈਣ ਭਰਾਵਾਂ ਨੂੰ, ਸਾਰਿਆਂ ਨੂੰ ਬੇਨਤੀ ਕਰਦੀ ਹਾਂ ਕਿ ਇਸ ਔਖੇ ਸਮੇਂ 'ਚ ਉਹ ਹੜ੍ਹ ਪੀੜਤ ਲੋਕਾਂ ਜਿਨ੍ਹਾਂ ਦੇ ਘਰ ਰੁਲ ਗਏ, ਜਿਨ੍ਹਾਂ ਦੀ ਫਸਲਾਂ ਰੁਲ ਗਈਆਂ, ਪਸ਼ੂ ਡੰਗਰ ਰੁਲ ਗਏ, ਜਿਹੜੇ ਵਿਚਾਰੇ ਮਜ਼ਦੂਰ ਸਵੇਰੇ ਕਮਾਈ ਕਰਕੇ ਸ਼ਾਮ ਨੂੰ ਖਾਂਦੇ ਸੀ, ਉਹਨਾਂ ਦਾ ਸਭ ਕੁਝ ਰੁਲ ਗਿਆ, ਛੋਟੇ ਦੁਕਾਨਦਾਰ, ਹੁਣ ਹਰ ਵਰਗ ਬੁਰੀ ਤਰ੍ਹਾਂ ਪੀੜਤ ਹੈਗਾ ਤੇ ਮਹੀਨਾ ਭਰ ਹੋ ਗਿਆ ਜਿੱਥੇ ਪਾਣੀ 10-10 ਫੁੱਟ ਖੜਿਆ ਹੋਇਆ ਹੈ। ਅੱਜ ਬਹੁਤ ਲੋੜ ਹੈ, ਸਭ ਤੋਂ ਵੱਡੀ ਲੋੜ ਕਿਸ਼ਤੀਆਂ ਦੀ ਹੈਗੀ। ਜੇ ਕਿਸੇ ਇਲਾਕੇ 'ਚ ਕੋਈ ਕਿਸੇ ਨੂੰ ਜਾਣਦਾ ਹੈ ਜਿਹੜੇ ਸਾਨੂੰ ਕਿਸ਼ਤੀਆਂ ਇਮੀਡੀਏਟਲੀ ਡਿਲੀਵਰ ਕਰ ਸਕਦਾ ਹੈ, ਆਹ ਨੰਬਰ ਇੱਥੇ ਲਿਖੇ ਹੋਏ ਨੇ। ਤੁਹਾਨੂੰ ਬੇਨਤੀ ਹੈ ਇਸ ਨੰਬਰ 'ਚ, ਇਸ ਹੈਲਪਲਾਈਨ ਨੰਬਰ 'ਚ ਸਾਨੂੰ ਕੰਟੈਕਟ ਕਰੋ। ਜੇ ਤੁਸੀਂ ਕੁਝ ਮਦਦ ਕਰਨਾ ਚਾਹੁੰਦੇ ਹੋ, ਜਿਵੇਂ ਤਰਪਾਲਾਂ ਦੀ ਬਹੁਤ ਲੋੜ ਹੈ, ਸੁੱਕੇ ਰਾਸ਼ਨ ਦੀ, ਸੁੱਕੇ ਦੁੱਧ ਦੀ ਲੋੜ ਹੈ, ਦਵਾਈਆਂ ਦੀ ਲੋੜ ਹੈ, ਹਰੇ ਚਾਰੇ ਦੀ ਲੋੜ ਹੈ, ਭੱਠੇ ਦੀ ਲੋੜ ਹੈ, ਲੇਡੀਜ਼ ਨੂੰ ਸੈਨੀਟਰੀ ਪੈਡਸ ਦੀ ਲੋੜ ਹੈ, ਬੱਚਿਆਂ ਵਾਸਤੇ ਡਾਈਪਰਸ ਦੀ ਲੋੜ ਹੈ, ਹਰ ਤਰ੍ਹਾਂ ਦੀ ਜਿਹੜੀ ਲੋੜ ਹੈਗੀ, ਜੇ ਤੁਸੀਂ ਕੁਝ ਵੀ ਯੋਗਦਾਨ ਪਾਉਣਾ ਚਾਹੁੰਦੇ ਹੋ ਤੇ ਇਸ ਥਾਂ 'ਚ ਤੁਸੀਂ ਆਪ ਦੀ ਮਦਦ ਭੇਜ ਸਕਦੇ ਹੋ, ਤਾਂ ਕਿ ਸਾਡੇ ਯੂਥ ਦੇ ਨੌਜਵਾਨ ਜਿਹੜਾ ਵੀ ਇੱਥੇ ਫੋਨ ਕਰ ਰਿਹਾ ਮਦਦ ਵਾਸਤੇ, ਉਹਨਾਂ ਤਾਈਂ ਅਸੀਂ ਮਦਦ ਪਹੁੰਚਾ ਸਕਦੇ ਹਾਂ। ਮੈਂ ਬੇਨਤੀ ਸਿਰਫ ਇੰਨੀ ਕਰਾਂਗੀ, ਕਿਉਂਕਿ ਬਹੁਤ ਸਾਰੇ ਟੈਲੀਫੋਨ ਕਾਲਸ ਇੱਥੇ ਆ ਰਹੇ ਨੇ, ਕਿਉਂਕਿ ਸਾਰੇ ਪੰਜਾਬ 'ਚ ਮੀਂਹ ਪੈ ਰਿਹਾ ਹੈ। ਇਹ ਚੀਜ਼ਾਂ ਉਹਨਾਂ ਵਾਸਤੇ ਜਿਹੜੇ ਪਾਣੀ 'ਚ ਫਸੇ ਹੋਏ ਨੇ, ਜਿਹੜੇ ਆਪਣੇ ਘਰੋਂ ਬਾਹਰ ਨਿਕਲ ਨਹੀਂ ਪਾ ਰਹੇ, ਉਹਨਾਂ ਤਾਈਂ ਰਾਹਤ ਪਹੁੰਚਾਉਣ ਵਾਸਤੇ, ਉਹਨਾਂ ਨੂੰ ਰਾਹਤ ਦੇ ਕੇ ਜਿੱਥੇ ਮੀਂਹ ਪੈ ਰਿਹਾ ਹੈ, ਅਜੇ ਉੱਥੋਂ ਵੀ ਲੋਕੀ ਮੰਗਣਾ ਸ਼ੁਰੂ ਕਰ ਰਹੇ ਨੇ, ਲੇਕਿਨ ਇਹ ਹੈਲਪਲਾਈਨ ਨੰਬਰ ਪਹਿਲੇ ਆਪਾਂ ਉਹਨਾਂ ਸਾਰੇ ਜ਼ਿਲ੍ਹਿਆਂ 'ਚ ਜਿਹੜੇ ਪਾਣੀ 'ਚ ਸਾਰੇ ਫਸੇ ਹੋਏ ਨੇ, ਜਿਨ੍ਹਾਂ ਦਾ ਸਭ ਕੁਝ ਰੁਲ ਗਿਆ ਹੈਗਾ। ਸੋ ਜਿੱਥੇ ਮੈਂ ਧੰਨਵਾਦ ਕਰਦੀ ਹਾਂ ਬਠਿੰਡੇ ਦੀ ਸਮੂਹ ਟੀਮ ਨੂੰ, ਮੈਂ ਆਸ ਵੀ ਕਰਦੀ ਹਾਂ ਕਿ ਰਲ ਮਿਲ ਕੇ ਆਪਾਂ ਇਸ ਕਾਰਜ ਨੂੰ ਸਿਰੇ ਲਾਈਏ, ਜਿੱਥੇ ਸਾਰੇ ਪੰਜਾਬ ਦੇ ਲੋਕੀ, ਦੇਸ਼ 'ਚ, ਦੁਨੀਆ 'ਚ ਜਿੱਥੇ ਵੀ ਔਖਿਆਈ ਆਉਂਦੀ ਹੈ, ਜੇ ਕੋਵਿਡ ਆਇਆ ਤਾਂ ਦੁਨੀਆ ਵਿੱਚ ਜਿੱਥੇ ਵੀ ਸਿੱਖ ਬੈਠਿਆ ਸੀ, ਗੁਰਦੁਆਰਾ ਸੀ, ਅਸੀਂ ਕੋਵਿਡ ਦੇ ਲੰਗਰ ਲਾਏ। ਆਪਣੇ ਇਲਾਕੇ 'ਚ ਵੀ ਕਨਸੈਂਟਰੇਟਰ ਦੇ ਲੰਗਰ ਸਭ ਤੋਂ ਪਹਿਲੇ ਆਪਾਂ ਸ਼ੁਰੂ ਕੀਤੇ। ਦਿੱਲੀ ਹੋਏ, ਹਰ ਥਾਂ ਆਪਾਂ ਕੀਤਾ। ਅੱਜ ਪੰਜਾਬ ਦੇ ਲੋਕਾਂ ਨੂੰ ਲੋੜ ਹੈ, ਲੇਕਿਨ ਸਾਡੇ ਬਾਰੇ ਨਾ ਦੇਸ਼ 'ਚ ਕੋਈ ਸੁਣ ਰਿਹਾ ਹੈਗਾ ਤੇ ਨਾ ਸੂਬੇ 'ਚ ਕੋਈ ਸੁਣ ਰਿਹਾ ਹੈ। ਸੋ ਅਸੀਂ ਰਲ ਮਿਲ ਕੇ ਆਪ ਹੰਭਲਾ ਮਾਰ ਕੇ ਆਪਣੇ ਭੈਣ ਭਰਾਵਾਂ ਦੇ ਕੰਮ ਆਈਏ। ਇਹਦੇ ਬਾਅਦ ਉਹਨਾਂ ਦੇ ਮਕਾਨ ਵੀ ਰਿਪੇਅਰ ਕਰਨ ਦੀ ਲੋੜ ਹੋਊਗੀ, ਜਿਨ੍ਹਾਂ ਦੀ ਫਸਲਾਂ ਰੁਲ ਗਿਆ ਉਹਨਾਂ ਨੂੰ ਉਹ ਵੀ ਮਦਦ ਦੀ ਲੋੜ ਹੋਊਗੀ, ਲੇਕਿਨ ਅੱਜ ਜਾਨਾਂ ਬਚਾਉਣ ਦੀ ਲੋੜ ਹੈ। ਉਹਨਾਂ ਦੇ ਪਸ਼ੂ ਡੰਗਰ, ਉਹਨਾਂ ਨੂੰ ਜ਼ਰੂਰੀ ਚੀਜ਼ਾਂ, ਭਾਵੇਂ ਟਾਰਚ, ਬੈਟਰੀ ਹੋਏ, ਦਵਾਈ ਹੋਏ, ਜੋ ਤੁਸੀਂ ਪਾ ਸਕਦੇ ਹੋ, ਕੱਪੜੇ, ਜੋ ਯੋਗਦਾਨ ਤੁਸੀਂ ਪਾ ਸਕਦੇ ਹੋ, ਇਹਨਾਂ ਹੈਲਪਲਾਈਨ ਨੰਬਰ 'ਚ ਫੋਨ ਕਰਕੇ ਤੁਸੀਂ ਆਪ ਦਾ ਯੋਗਦਾਨ ਜ਼ਰੂਰ ਪਾਓ ਤੇ ਰਲ ਮਿਲ ਕੇ ਅਸੀਂ ਇਹ ਸਮਾਨ ਉਹ ਸਾਰਿਆਂ ਕੋਲ ਪਹੁੰਚਾਈਏ ਜੋ ਵੀ ਇਸ ਨੰਬਰ 'ਚ ਆਸ ਤੇ ਉਮੀਦ ਦੇ ਨਾਲ ਜਿਹੜਾ ਫੋਨ ਕਰਦਾ ਹੈ।
ਚਲੋ, thank you ਭਾਜੀ।
ਬੀਬਾ ਜੀ, ਕੀ ਕੀ ਸਮਾਨ ਹੈਗਾ? ਬੀਬਾ ਜੀ, ਕੀ ਕੀ ਰਾਹਤ ਸਮੱਗਰੀ ਭੇਜੀ ਜਾ ਰਹੀ ਹੈ?
ਗ੍ਰਿਫਤਾਰੀ ਤੋਂ ਬਾਅਦ ਫਰਾਰ ਹੋ ਜਾਣਾ ਮੌਜੂਦਾ ਐਮਐਲਏ।
ਤੁਸੀਂ ਇਸ ਸਮੇਂ 'ਚ ਜਿੱਥੇ ਪੰਜਾਬ ਸੰਕਟ ਦੇ ਨਾਲ ਜੂਝ ਰਿਹਾ ਹੈ, ਤੁਹਾਨੂੰ ਇਹਨਾਂ ਦੇ ਡਰਾਮਿਆਂ ਦੀ ਪਈ ਹੋਈ ਹੈ।
ਚਲੋ ਜੀ, thank you.
ਹਾਂ, ਇਹਨਾਂ ਨੇ ਪਹਿਲੇ ਕਿਉਂ ਨਹੀਂ ਆ, ਜਦ ਲੈਂਡ ਪੂਲਿੰਗ ਕਿਉਂ ਨਹੀਂ ਆ? ਛੱਡੋ, ਆਪਾਂ ਪੰਜਾਬ ਦੇ ਲੋਕਾਂ ਦੀ ਮਦਦ ਵਾਸਤੇ ਇਸ ਨਿਕੰਮੀ ਸਰਕਾਰ ਦੀ ਕੀ ਗੱਲ ਕਰਨੀ ਹੈ, ਜਿਹੜੇ ਆਪਣੇ ਲੋਕਾਂ ਨੂੰ ਛੱਡ ਕੇ ਦੂਜੇ ਵਾਰ ਮੁੱਦਾ ਹਟਾਉਣ ਦੇ, ਧਿਆਨ ਭਟਕਾਉਣ ਦੀ ਇਹਨਾਂ ਦੀ ਸਾਜ਼ਿਸ਼ ਹੈ। ਇਹਨਾਂ ਨੂੰ ਮੁਬਾਰਕ।
ਚਲੋ ਜੀ, thank.